ਸਵੇਰੇ ਜੀ ਮੈਂ ਪਹਿਲਾਂ ਉਧਰੋਂ ਖੋਲ੍ਹਿਆ ਹਸਪਤਾਲ, ਉਧਰੋਂ ਖੋਲ੍ਹਿਆ, ਉਧਰੋਂ ਸਹੀ ਸੀ। ਜਦੋਂ ਮੈਂ ਇੱਧਰ ਆ ਕੇ ਦੇਖਿਆ, ਜਦੋਂ ਵੀ ਜਿੰਦਾ ਉਵੇਂ ਜਿਹਾ ਲੱਗਿਆ ਪਿਆ, ਜਦੋਂ ਮੈਂ ਅੰਦਰ ਵੜ ਕੇ ਦੇਖਿਆ ਤੇ ਅੰਦਰੋਂ ਕੰਪਿਊਟਰ ਚੋਰੀ ਹੋਇਆ ਪਿਆ ਤੇ ਭੰਨ ਤੋੜ ਵੀ ਕੀਤੀ ਪਈ। ਉਦੋਂ ਬਾਅਦ ਮੈਂ ਆਪਣੇ ਡਾਕਟਰ ਸਾਹਿਬ ਨੂੰ ਦੱਸਿਆ ਵੀ ਐਂ ਕਰਕੇ ਆਪਣੇ ਆਹ ਚੀਜ਼ ਹੈ ਨਹੀਂ ਗੀ। ਇਹ ਕਹਿੰਦੇ ਵੀ ਤੁਸੀਂ ਇਵੇਂ ਜਿਕਰ ਹੀ ਰਹਿਣ ਦਿਓ, ਅਸੀਂ ਆ ਰਹੇ ਹਾਂ। ਇੱਥੇ ਪਿੱਛੇ ਜਿਹੜਾ ਆਪਣਾ ਏਸੀ ਹੈ, ਉਹਨੂੰ ਵੀ ਭੰਨ ਤੋੜ ਕੀਤੀ ਹੈ। ਉਹਦੀਆਂ ਪੱਤੀਆਂ ਵਗੈਰਾ ਤੋੜ ਕੇ ਦਰਾਜ ਭੰਨੇ।
ਕੰਪਿਊਟਰ ਤੋਂ ਬਿਨਾਂ ਹੋਰ ਵੀ ਕੁਝ ਚੋਰੀ ਹੋਇਆ?
ਉਹ ਤੋਂ ਬਿਨਾਂ ਹੋਰ ਤਾਂ ਨਹੀਂ ਚੋਰੀ ਹੋਇਆ ਕੁਛ, ਤੇ ਆਪਣਾ ਦਵਾਈਆਂ ਵਾਲਾ ਜਿਹੜਾ ਸੀਗਾ, ਉਹਨੂੰ ਭੰਨ ਤੋੜ ਕਰ ਰਹੇ ਸੀ। ਇੰਨਾ ਕੁ ਉਹ ਚੋਰੀ ਹੋਇਆ।
ਜਾਣਕਾਰੀ ਦੇਤੀ ਪੁਲਿਸ ਨੂੰ?
ਜਾਣਕਾਰੀ ਦੇਤੀ।
ਸਵੇਰੇ ਓਟ ਸੈਂਟਰ ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਵਿਖੇ ਕੁਝ ਸ਼ਰਾਰਤੀ ਤੱਤਾਂ ਨੇ ਇੱਥੇ ਚੋਰੀ ਨੂੰ ਅੰਜਾਮ ਦਿੱਤਾ। ਜਦੋਂ ਅਸੀਂ ਸਵੇਰੇ ਅੱਜ ਇੱਥੇ ਪਹੁੰਚੇ ਆਪਣੀ ਡਿਊਟੀ ਤੇ, ਉਦੋਂ ਦੇਖਿਆ ਕਿ ਜਿੰਦੇ ਇੱਥੋਂ ਇਸ ਤਰ੍ਹਾਂ ਕੱਟੇ ਹੋਏ ਸੀ ਤੇ ਅੰਦਰ ਕੰਪਿਊਟਰ ਵਗੈਰਾ ਦਾ ਸਮਾਨ ਸਾਰਾ ਤਿੱਤਰ ਬਿੱਤਰ ਸੀ ਅਤੇ ਦਰਾਜ ਵਗੈਰਾ ਸਾਰੇ ਖੁੱਲ੍ਹੇ ਪਏ ਸੀ। ਉੱਥੋਂ ਜਦੋਂ ਜਾਰੀ ਮੁੱਢਲੀ ਜਾਣਕਾਰੀ 'ਚ ਸਾਨੂੰ ਪਤਾ ਲੱਗਿਆ ਕਿ ਇੱਥੇ ਇੱਕ ਕੰਪਿਊਟਰ ਦੀ ਸਕਰੀਨ ਅਤੇ 1900 ਗੋਲੀ ਜੀਭ ਵਾਲੀ, ਜਿਹਨੂੰ ਬੁਪਰੋਨੋਰਫਿਨ ਕਹਿੰਦੇ ਆ, ਉਹ ਇੱਥੋਂ ਗਾਇਬ ਸੀ। ਫਿਰ ਅਸੀਂ ਮੁੱਢਲੀ ਜਾਣਕਾਰੀ ਦੇ ਲਈ ਅਸੀਂ ਸਥਾਨਕ ਪੁਲਿਸ ਨੂੰ, ਕੋਟ ਧਰਮੂ ਚੌਂਕੀ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਤੇ ਜਿਨ੍ਹਾਂ ਨੇ ਇੱਥੇ ਆ ਕੇ ਤਫਤੀਸ਼ ਸ਼ੁਰੂ ਕੀਤੀ। ਇਸ ਸੰਬੰਧੀ ਅਸੀਂ ਸਿਹਤ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਜਾ ਚੁੱਕੀ ਹੈ ਤੇ ਉਹਨਾਂ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਸਵੇਰੇ ਜੀ ਮੈਂ ਪਹਿਲਾਂ ਉਧਰੋਂ ਖੋਲ੍ਹਿਆ ਹਸਪਤਾਲ, ਉਧਰੋਂ ਖੋਲ੍ਹਿਆ, ਉਧਰੋਂ ਸਹੀ ਸੀ। ਜਦੋਂ ਮੈਂ ਇੱਧਰ ਆ ਕੇ ਦੇਖਿਆ, ਜਦੋਂ ਵੀ ਜਿੰਦਾ ਉਵੇਂ ਜਿਹਾ ਲੱਗਿਆ ਪਿਆ, ਜਦੋਂ ਮੈਂ ਅੰਦਰ ਵੜ ਕੇ ਦੇਖਿਆ ਤੇ ਅੰਦਰੋਂ ਕੰਪਿਊਟਰ ਚੋਰੀ ਹੋਇਆ ਪਿਆ ਤੇ ਭੰਨ ਤੋੜ ਵੀ ਕੀਤੀ ਪਈ। ਉਦੋਂ ਬਾਅਦ ਮੈਂ ਆਪਣੇ ਡਾਕਟਰ ਸਾਹਿਬ ਨੂੰ ਦੱਸਿਆ ਵੀ ਐਂ ਕਰਕੇ ਆਪਣੇ ਆਹ ਚੀਜ਼ ਹੈ ਨਹੀਂ ਗੀ। ਇਹ ਕਹਿੰਦੇ ਵੀ ਤੁਸੀਂ ਇਵੇਂ ਜਿਕਰ ਹੀ ਰਹਿਣ ਦਿਓ, ਅਸੀਂ ਆ ਰਹੇ ਹਾਂ। ਇੱਥੇ ਪਿੱਛੇ ਜਿਹੜਾ ਆਪਣਾ ਏਸੀ ਹੈ, ਉਹਨੂੰ ਵੀ ਭੰਨ ਤੋੜ ਕੀਤੀ ਹੈ। ਉਹਦੀਆਂ ਪੱਤੀਆਂ ਵਗੈਰਾ ਤੋੜ ਕੇ ਦਰਾਜ ਭੰਨੇ।
ਕੰਪਿਊਟਰ ਤੋਂ ਬਿਨਾਂ ਹੋਰ ਵੀ ਕੁਝ ਚੋਰੀ ਹੋਇਆ?
ਉਹ ਤੋਂ ਬਿਨਾਂ ਹੋਰ ਤਾਂ ਨਹੀਂ ਚੋਰੀ ਹੋਇਆ ਕੁਛ, ਤੇ ਆਪਣਾ ਦਵਾਈਆਂ ਵਾਲਾ ਜਿਹੜਾ ਸੀਗਾ, ਉਹਨੂੰ ਭੰਨ ਤੋੜ ਕਰ ਰਹੇ ਸੀ। ਇੰਨਾ ਕੁ ਉਹ ਚੋਰੀ ਹੋਇਆ।
ਜਾਣਕਾਰੀ ਦੇਤੀ ਪੁਲਿਸ ਨੂੰ?
ਜਾਣ।